Sonu Maheshwari, ਨੌਜਵਾਨ ਵੈਲਫੇਅਰ ਸੁਸਾਇਟੀ ਬਠਿੰਡਾ ਤੋਂ। ਇਸ ਟਾਈਮ ਆਪਾਂ ਖੜੇ ਹੈਗੇ ਆ ਉੜੀਆ ਬਸਤੀ ਵਾਲੇ ਪੁਲ ਦੇ ਉੱਤੇ, ਜਿਹੜਾ ਇੱਕ ਬਹੁਤ ਛੋਟਾ ਜਿਹਾ ਪੁਲ ਹੈ ਮੇਰੇ ਬੈਕ ਸਾਈਡ ਦੇ ਉੱਤੇ। ਇੱਥੋਂ ਦੀ ਜਦੋਂ ਮੋਟਰਸਾਈਕਲ ਵੀ ਜਾਣੇ ਹੋਣ ਤਾਂ ਉਹ ਵੀ ਨਹੀਂ ਜਾ ਸਕਦੇ। ਇੱਥੇ 2021 ਤੋਂ ਅਸੀਂ ਇੱਕ ਹਿਊਮਨ ਰਾਈਟਸ ਕਮਿਸ਼ਨ 'ਚ ਕੇਸ ਲਗਾ ਰੱਖਿਆ ਸੀ ਵੀ ਇੱਥੇ ਚੌੜੇ ਪੁਲ ਦੀ ਜ਼ਰੂਰਤ ਹੈ ਤੇ 1000 ਦੇ ਕਰੀਬ ਜਿਹੜੇ ਜ਼ਰੂਰਤਮੰਦ ਲੋਕ ਪਿੱਛੇ ਰਹਿੰਦੇ ਆ, ਲੇਡੀਜ਼ ਹੈ, ਬਜ਼ੁਰਗ ਹੈ, ਪੂਰੀ ਕਲੋਨੀ ਵਸੀ ਹੋਈ ਹੈ ਉੜੀਆ ਬਸਤੀ ਦੇ ਨਾਮ ਦੇ ਉੱਤੇ, ਉੜੀਆ ਕਲੋਨੀ ਦੇ ਨਾਮ ਤੇ। ਪਰ ਇੱਥੇ ਜਦੋਂ ਕੋਈ ਮੈਡੀਕਲ ਦੀ ਜ਼ਰੂਰਤ ਪੈ ਜਾਂਦੀ ਹੈ ਜਾਂ ਕੋਈ ਅੱਗ ਲੱਗਣ ਦੀ ਘਟਨਾ ਹੋ ਜਾਂਦੀ ਹੈ ਤੇ ਇਹੋ ਜਿਹੀ ਸੂਰਤ ਵਿੱਚ ਇੱਥੇ ਕੋਈ ਐਂਬੂਲੈਂਸ ਵੀ ਨਹੀਂ ਇੱਥੇ ਜਾ ਸਕਦੀ। ਛੋਟੀ ਤੋਂ ਛੋਟੀ ਐਂਬੂਲੈਂਸ ਜਾਣ ਦਾ ਵੀ ਰਸਤਾ ਨਹੀਂ ਹੈ ਇਸ ਪੁਲ ਦੇ ਉੱਤੇ। ਇਹ ਸਾਡੀ ਸ਼ੁਰੂ ਤੋਂ ਮੰਗ ਰਹੀ ਸੀਗੀ ਵੀ ਇਸ ਕਲੋਨੀ ਵਾਲਿਆਂ ਵਾਸਤੇ ਬੜੀ ਮੁਸੀਬਤ ਹੈ, ਕਿਉਂਕਿ ਇਹ ਆਸੇ-ਪਾਸੇ ਝਾੜੀਆਂ 'ਚ ਘਿਰੀ ਪਈ ਹੈ ਇਹ ਸਾਰੀ ਕਲੋਨੀ। ਇੱਥੇ ਪਹਿਲਾਂ ਵੀ ਬਹੁਤ ਅੱਗਾਂ ਲੱਗ ਚੁੱਕੀਆਂ ਹੈਗੀਆਂ ਤੇ ਸਾਡੇ ਕੇਸ ਚੱਲਦੇ ਦੇ ਦੌਰਾਨ ਇਹ ਸੁਣਨ ਵਾਲੀ ਗੱਲ ਹੈ ਵੀ ਇਹਦੇ ਵਿੱਚ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਇੱਕ ਝੂਠੀ ਰਿਪੋਰਟ ਭੇਜੀ ਗਈ ਸੀ ਕਿ ਇੱਥੇ ਆਲਰੇਡੀ ਬਹਿਮਣ ਵਾਲੇ ਪੁਲ ਤੋਂ ਇੱਕ ਰਸਤਾ ਬਣਿਆ ਹੋਇਆ ਹੈ, ਜਦੋਂ ਕਿ ਉਹ ਰਸਤਾ ਨਹੀਂ ਸੀ, ਉਹ ਸਾਈਕਲਿੰਗ ਟਰੈਕ ਸੀ ਬੜਾ ਪਤਲਾ, ਉੱਥੋਂ ਵੀ ਕੋਈ ਐਂਬੂਲੈਂਸ ਨਹੀਂ ਜਾ ਸਕਦੀ ਸੀ। ਉਹਨਾਂ ਦੀ ਰਿਪੋਰਟ ਭੇਜਣ ਤੋਂ ਸਵਾ ਕੁ ਮਹੀਨੇ ਬਾਅਦ ਇੱਥੇ ਅੱਗ ਲੱਗ ਗਈ ਸੀ, ਜਿਹਦੇ ਵਿੱਚ ਦੋ ਬੱਚੀਆਂ ਜਿਹੜੀਆਂ ਉੱਥੇ ਜਿੰਦਾ ਜਲ ਕੇ ਮਰ ਗਈਆਂ ਸੀਗੀਆਂ। ਉਸ ਤੋਂ ਬਾਅਦ ਇਹ ਸਾਡਾ ਕੇਸ ਉੱਥੇ ਕੰਟੀਨਿਊ ਚੱਲਦਾ ਰਿਹਾ। ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਿਹੜਾ ਨਗਰ ਨਿਗਮ ਬਠਿੰਡਾ, ਡਿਪਟੀ ਕਮਿਸ਼ਨਰ ਬਠਿੰਡਾ, ਉੱਥੋਂ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਪੁਲ ਦਾ ਜਿਹੜਾ ਹੈਗਾ ਬਣਾਉਣ ਦਾ, ਨਵਾਂ ਪੁਲ ਬਣਾਉਣ ਦਾ ਆਰਡਰ ਪਾਸ ਅਖੀਰ ਕਰ ਹੀ ਦਿੱਤਾ ਗਿਆ। ਝੂਠੀਆਂ ਰਿਪੋਰਟਾਂ ਬਹੁਤ ਭੇਜਣ ਦੀ ਕੋਸ਼ਿਸ਼ ਕੀਤੀਆਂ, ਲੇਕਿਨ ਅਸੀਂ ਕੰਟੀਨਿਊ ਇਸ ਦਾ ਅਸੀਂ ਬੈਕਅਪ ਲੈ ਕੇ ਰੱਖਿਆ। ਹੁਣ ਇਹਦੇ ਵਿੱਚ ਇੱਕ ਵੱਡੀ ਗੱਲ ਕੀ ਸੀਗੀ ਵੀ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਪਿੱਛੇ ਇੱਕ ਰਿਪੋਰਟ ਭੇਜੀ ਗਈ ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਪਰਸਨ ਜੀ ਨੂੰ। ਕਹਿੰਦੇ ਵੀ ਜਿਹੜੇ ਫੰਡ ਦਾ ਜਿਹੜਾ ਕੰਮ ਹੁੰਦਾ ਹੈਗਾ, ਉਹ ਲੰਬਾ ਪ੍ਰੋਸੈਸ ਹੁੰਦਾ ਹੈ, ਫੰਡ ਕਾਰਪੋਰੇਸ਼ਨ ਕੋਲ ਹੈ ਨਹੀਂ, ਤੇ ਜਿਹੜਾ ਜਲ ਸਰੋਤ ਵਿਭਾਗ ਹੈਗਾ, ਉਸ ਨੂੰ ਅਸੀਂ ਫੰਡ ਵਾਸਤੇ ਐਪਲੀਕੇਸ਼ਨ ਲਿਖੀ ਹੈ, ਲੇਕਿਨ ਇਹ ਲੰਬਾ ਕੰਮ ਹੈ। ਲੇਕਿਨ ਜਿਹੜੇ ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਪਰਸਨ ਸੀਗੇ, ਉਹਨਾਂ ਨੇ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਿਆ। ਉਹਨਾਂ ਨੇ ਦੇਖਿਆ ਵੀ ਦੋ ਬੱਚੀਆਂ ਵੀ ਜਿਹੜੀਆਂ ਇੱਥੇ ਮੱਚ ਗਈਆਂ, ਇੱਥੇ ਫਾਇਰ ਬ੍ਰਿਗੇਡ ਦੇ ਜਾਣ ਦਾ ਰਸਤਾ ਨਹੀਂ ਸੀਗਾ, ਵੀ ਉਹਨਾਂ ਦੀ ਵੀ ਮੌਤ ਹੋ ਗਈ। ਉਹਨਾਂ ਨੇ ਪਰਸਨਲੀ ਆਪਦੇ ਲੈਵਲ ਦੇ ਉੱਤੇ ਪੰਜਾਬ ਸਰਕਾਰ ਦੇ ਜਲ ਸਰੋਤ ਵਿਭਾਗ ਨੂੰ ਲਿਖਿਆ, ਚੀਫ ਸੈਕਟਰੀ ਪੰਜਾਬ ਨੂੰ ਲਿਖਿਆ ਕਿ ਜਿਹੜੇ ਫੰਡ ਹੈਗੇ ਆ, ਉਹ ਛੇਤੀ ਜਿਹੜੇ ਹੈਗੇ ਇੱਥੇ ਜਾਰੀ ਕਰਾਏ ਜਾਣ। ਤਾਂ ਇੱਥੇ 96.97, ਯਾਨੀ ਕਿ ਤਕਰੀਬਨ 97 ਲੱਖ ਰੁਪਈਆ, 1 ਕਰੋੜ ਦੇ ਕਰੀਬ ਜਿਹੜਾ ਹੈਗਾ ਇੱਥੇ ਪੁਲ ਬਣਾਉਣ ਵਾਸਤੇ ਪਾਸ ਹੋਇਆ ਹੈਗਾ। ਇੱਥੇ ਚੌੜਾ ਪੁਲ ਬਣੂਗਾ, ਜਿਹਦੀ ਚੌੜਾਈ ਘੱਟੋ ਘੱਟ 25 ਫੁੱਟ ਹੋਊਗੀ, 25 ਫੁੱਟ ਚੌੜਾ ਬਣੂਗਾ। ਹਾਲੇ ਤਾਂ ਇਹ 5 ਫੁੱਟ ਚੌੜਾ ਵੀ ਨਹੀਂ ਹੈਗਾ ਇਹਲਾ ਪੁਲ। ਤੇ ਤੁਹਾਨੂੰ ਦੱਸਦੇ ਆ ਵੀ ਉਹਦੀਆਂ ਤਿਆਰੀਆਂ ਚੱਲ ਪਈਆਂ ਹੈਗੀਆਂ। ਉਹ ਸਾਹਮਣੇ ਤੁਸੀਂ ਦੇਖੋ, ਉਹ ਜਿੱਥੇ ਤੁਹਾਨੂੰ ਦਿਖਾਉਂਦੇ ਆ ਵੀ ਸਰੀਆ ਆ ਚੁੱਕਿਆ ਹੈਗਾ। ਤੇ ਇੱਕ ਚੀਜ਼ ਹੋਰ ਦਿਖਾਉਂਦੇ ਹੈਗੇ ਆ, ਆ ਜ਼ਰੂਰ ਦੇਖੋ ਤੁਸੀਂ ਵੀ ਸਰੀਆ ਆ ਗਿਆ ਪੁਲ ਬਣਾਉਣ ਵਾਸਤੇ। ਤੇ ਜਿਹੜੇ ਉੜੀਆ ਬਸਤੀ ਦੇ ਲੋਕ ਹੈਗੇ ਆ, ਉਹਨਾਂ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਹੈ। ਇਹ ਦੇਖੋ ਜੀ, ਆ ਸਾਰਾ ਇੱਥੇ ਸਮਾਨ ਆ ਗਿਆ, ਲੋਹੇ ਦਾ ਸਰੀਆ ਆ ਗਿਆ ਹੈਗਾ।
ਇਹ ਪੁਲ ਬਣਾਉਣ ਵਾਸਤੇ ਆਇਆ ਸਾਰਾ, ਇੱਥੇ ਹੁਣ ਕੰਮ ਸ਼ੁਰੂ ਹੋ ਜਾਊਗਾ। ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਹੈਗੇ ਆ ਵੀ ਇਹ ਜਿਹੜਾ ਲੈਟਰ ਹੁਣ ਲੇਟੈਸਟ ਆਇਆ ਹੈਗਾ, ਇਹਦੇ ਵਿੱਚ ਲਿਖ ਕੇ ਦਿੱਤਾ ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿ ਨਵੰਬਰ ਦਸੰਬਰ 2025 ਦੇ ਵਿੱਚ ਅਸੀਂ ਇਹ ਕੰਪਲੀਟ ਕਰ ਦਾਂਗੇ। ਤਾਂ ਜਿਹੜੇ ਮਨੁੱਖੀ ਅਧਿਕਾਰ ਕਮਿਸ਼ਨ ਨੇ ਵੀ ਇਹ ਗੱਲ ਕਹੀ ਹੈ ਵੀ ਪੁਲ ਜਿਹੜੀ ਨੈਕਸਟ ਡੇਟ ਹੈ 26/12/2025, ਉਸ ਤੋਂ ਇੱਕ ਹਫ਼ਤਾ ਪਹਿਲਾਂ ਤੁਸੀਂ ਇਹ ਸਾਰਾ ਪੁਲ ਤਿਆਰ ਹੋਣ ਸੰਬੰਧੀ ਜੋ ਵੀ ਰਿਪੋਰਟ ਹੈਗੀ ਹੈ, ਸਾਨੂੰ ਇੱਕ ਹਫ਼ਤਾ ਪਹਿਲਾਂ ਨੈਕਸਟ ਡੇਟ ਤੋਂ ਤੁਸੀਂ ਇਹ ਦੱਸਣਾ ਹੈਗਾ। ਹੁਣ ਤੁਸੀਂ ਇੱਥੇ ਸਰੀਆ ਦੇ ਵਗੈਰਾ ਦੇਖੋ, ਇਹਦੇ ਵਿੱਚ ਵੀ ਆ ਗਿਆ ਮਾਲ। ਇੱਕ ਚੀਜ਼ ਹੋਰ ਦੇਖਣੀ ਹੈ, ਤੁਸੀਂ ਬਣੇ ਰਹੀਓ। ਆਹ ਦੇਖੋ ਜੀ, ਇਹ ਸਾਰਾ ਮਾਲ ਆਇਆ ਹੋਇਆ। ਤੇ ਇੱਕ ਚੀਜ਼ ਹੋਰ ਦਿਖਾਉਂਦੇ ਹਾਂ ਤੁਹਾਨੂੰ, ਨੀਂਹ ਪੱਥਰ, ਜਿਹੜਾ ਨੀਂਹ ਪੱਥਰ ਰੱਖ ਕੇ ਉਹਦਾ ਉਦਘਾਟਨ ਕਰ ਦਿੱਤਾ ਗਿਆ ਪੁਲ ਦਾ ਸਰਕਾਰ ਵੱਲੋਂ। ਉਹ ਵੀ ਬੜੀ ਚਲੋ ਖੁਸ਼ੀ ਦੀ ਗੱਲ ਹੈ, ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ ਹੈ। ਨੀਂਹ ਪੱਥਰ ਰੱਖ ਦਿੱਤਾ ਗਿਆ, ਨੀਂਹ ਪੱਥਰ ਵੀ ਤੁਹਾਨੂੰ ਦਿਖਾਣੇ ਹੈਗੇ ਆ। ਹਾਲੇ ਸਾਨੂੰ 4 ਸਾਲ ਲੱਗ ਗਏ, ਤਕਰੀਬਨ 4 ਸਾਲ ਤੋਂ ਵੀ ਜ਼ਿਆਦਾ, 4.5 ਸਾਲ ਹੋ ਗਏ ਕੇਸ ਚੱਲਦਿਆਂ ਨੂੰ। ਆਹ ਨੀਂਹ ਪੱਥਰ ਜਿਹੜਾ ਹੈਗਾ ਇਹ ਰੱਖ ਦਿੱਤਾ ਗਿਆ। ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ, ਮਾਣਯੋਗ ਸ਼੍ਰੀ ਬਰਜਿੰਦਰ ਗੋਇਲ, ਕੈਬਨਿਟ ਮੰਤਰੀ ਜਲ ਸਰੋਤ ਵਿਭਾਗ, ਜਿਨ੍ਹਾਂ ਵੱਲੋਂ ਇਹ ਫੰਡ ਜਾਰੀ ਕੀਤਾ ਗਿਆ ਹੈਗਾ। ਬਠਿੰਡਾ ਬ੍ਰਾਂਚ ਦੀ RD 215300 ਦੇ ਪੁੱਲ ਦੇ ਨਵ ਉਸਾਰੀ ਦਾ ਨੀਂਹ ਪੱਥਰ ਮਾਨਯੋਗ ਸਰਦਾਰ ਜਗਰੂਪ ਸਿੰਘ ਗਿੱਲ, ਸਾਡੇ MLA ਸਾਹਿਬ, ਉਹਨਾਂ ਵੱਲੋਂ ਇਹ ਉਦਘਾਟਨ ਕਰ ਦਿੱਤਾ ਗਿਆ। ਮਠਾਈ ਦੇ ਡੱਬੇ ਵੀ ਪਏ ਹੈਗੇ ਆ, ਲੱਡੂ ਵੀ ਖਵਾ ਦਿੱਤੇ ਗਏ ਆ ਲੋਕਾਂ ਨੂੰ। ਤੇ ਉਮੀਦ ਹੈ ਵੀ ਜਲਦ ਸਾਡੀ ਮਿਹਨਤ ਰੰਗ ਲਾਊਗੀ। ਜਿਹੜਾ ਸਾਡਾ 4.5 ਸਾਲ ਦਾ ਕੇਸ ਚੱਲਦਾ ਪਿਆ ਲੋਕਾਂ ਦੇ ਵਾਸਤੇ, ਲੋਕਾਂ ਦੇ ਹਿੱਤਾਂ ਦੇ ਵਾਸਤੇ, ਹੁਣ ਸ਼ਾਇਦ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਪਰਮਾਤਮਾ ਅੱਗੇ ਇਹੀ ਅਰਦਾਸ ਹੈ ਸਾਡੀ। ਧੰਨਵਾਦ ਜੀ।